ਬੋਟ ਤੇ ਚੜੇ ਆਏ ਗਏ, ਅੱਗੋਂ ਲੋਕਾਂ ਨੂੰ ਰੋਕ ਦਿੱਤਾ ਗਿਆ ਵੀ ਅੱਗੇ ਕੋਈ ਨਹੀਂ ਜਾਊਗਾ।
ਠੀਕ ਹੈ।
ਕਿਉਂਕਿ ਸਿਕਿਉਰਿਟੀ ਪਰਪਸ ਆ ਕਹਿੰਦੇ। ਉਹਨਾਂ ਨੇ ਉੱਥੋਂ ਬੋਟ ਲੈ ਕੇ ਗਏ, ਗੇੜਾ ਦੇ ਕੇ, ਫੋਟੋਗ੍ਰਾਫੀ ਕਰਕੇ, ਪੂਰਨ ਫੋਟੋਗ੍ਰਾਫੀ ਕਰਕੇ ਉਦੋਂ ਬਾਅਦ ਮੁੜਿਆ ਹੀ ਨਹੀਂ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਰਾਹਤ ਦੇ ਰਹੇ ਹਾਂ ਲੋਕਾਂ ਨੂੰ, ਪਰ ਹਜੇ ਤੱਕ ਤਾਂ ਪਤਾ ਨਹੀਂ ਉਹ ਰਾਹਤ ਕਦੋਂ ਪਹੁੰਚੂਗੀ।
ਸੀ ਕਿ ਉਹਨਾਂ ਦੇ ਕੋਲੇ ਜਿਹੜਾ ਰਾਹਤ ਦੇ ਕੇ ਆਏ ਨੇ ਉਹ?
ਨਹੀਂ, ਕੋਲੇ ਉਹਨਾਂ ਦੇ ਕੁਛ ਨਹੀਂ ਸੀ, ਕੱਲੀਆਂ ਗੱਡੀਆਂ ਸੀ, ਕਾਫਲਾ ਸੀ, ਫੋਰਸ ਸੀ, ਪੁਲਿਸ ਫੋਰਸ ਸੀ, ਨਾਲ ਮਿਲਟਰੀ ਵਗੈਰਾ ਸੀ।
ਕੱਲ ਕਹਿੰਦੇ ਕਿ ਇੱਕ ਤਰੀਕ ਵੀ ਸੀਗੀ ਦਿੱਲੀ, ਜਿਸ ਤੋਂ ਬਾਅਦ ਉੱਥੇ ਹਵਾਲਾ ਦਿੱਤਾ ਕਿ ਮੈਂ ਪੰਜਾਬ ਸੇਵਾ ਕਰਨ ਜਾਣਾ ਹੈ, ਤਾਂ ਕਿੰਨੀ ਕੁ ਸੇਵਾ ਕਰ ਗਏ ਇਸ ਇਲਾਕੇ ਦੇ ਵਿੱਚ ਕੱਲ ਕੇਜਰੀਵਾਲ?
ਕਰ ਗਏ ਜੀ, ਇੱਥੇ ਤਾਂ ਕਮ ਸੇ ਕਮ ਕਰ ਗਏ ਹੋਣਗੇ 12-15 ਮਿੰਟ।
ਅੱਛਾ,
ਗੇੜਾ ਦੇ ਗਏ 12-15 ਮਿੰਟਾਂ 'ਚ ਬਸ। ਸਾਰੀਆਂ ਜਿੰਨੀਆਂ ਵੋਟਾਂ ਸੀ ਟੋਟਲ ਉਹ ਵਿੱਚ ਫੋਰਸਿਸ ਬੈਠੀ ਸੀ, ਮਿਲਟਰੀ ਬੈਠੀ ਸੀ, ਮੰਤਰੀ ਬੈਠੇ ਸੀ, ਠੀਕ ਹੈ, ਉਹਨਾਂ ਲਈ ਵਿਅਸਤ ਹੋ ਗਏ ਸੀ ਸਾਰੇ।
ਠੀਕ ਹੈ। ਅੱਛਾ, ਸਾਰੀਆਂ ਕਿਸ਼ਤੀਆਂ ਜਿਹੜੀਆਂ ਇੱਥੇ ਜਿੰਨੀਆਂ ਮੌਜੂਦ ਨੇ ਉਹ ਸਾਰੀਆਂ ਉਹਨਾਂ ਨੇ ਲਾਤੀਆਂ?
ਉਹਨਾਂ ਨੇ ਲਾਤੀਆਂ, ਹਾਂ, ਸਾਰੀਆਂ ਕਿਸ਼ਤੀਆਂ ਉਹਨਾਂ ਨੇ ਲੈ ਲਈਆਂ ਸੀ ਉਸ ਟਾਈਮ। ਉਹਨਾਂ ਨੇ ਬਿਆਨ ਬਸ ਆਪਦੀ ਸ਼ੋਭਾ ਦੇ ਖਾਤਰ ਬਿਆਨ ਦੇ ਕੇ ਉਹਨਾਂ ਨੇ ਪੰਜਾਬ ਡੋਬਤਾ। ਸਾਡੀਆਂ ਨਹਿਰਾਂ 'ਚ ਪਾਣੀ ਨਹੀਂ। ਸਾਡੇ ਹਰਿਆਣਾ ਦੇ ਸੀਐਮ ਆਏ ਸੀ, ਉੱਥੇ ਅਸੀਂ ਦੌੜ ਕੀਤੀ, ਨਹਿਰਾਂ ਸੁੱਕੀਆਂ ਸੀਗੀਆਂ ਤੇ ਇੱਧਰ ਲੋਕ ਡੁੱਬ ਰਹੇ ਸੀ।
ਸੁੱਕੀਆਂ ਸੀ।
ਜੇ ਇਹ ਅੰਬਰ ਪਾਕਿਸਤਾਨ ਦੇ ਬਾਰਡਰ ਖੋਲ ਸਕਦੇ ਨੇ, ਪਾਣੀ ਦੇ ਦਰਵਾਜ਼ੇ ਪਾਕਿਸਤਾਨ ਦੇ ਖੋਲ ਸਕਦੇ ਨੇ, ਸਾਡੇ ਹਰਿਆਣੇ ਦੇ ਖੋਲਣ, ਸਾਨੂੰ ਪਾਣੀ ਦੇਣ, ਪਰ ਸਾਡੇ ਪੰਜਾਬ ਭਰਾ ਨੂੰ ਡੋਬਣ ਨਾ ਇਹ, ਕਿਉਂਕਿ ਪੰਜਾਬ ਸਾਡਾ ਵੱਡਾ ਭਰਾ, ਚਾਹੇ ਇਹਨਾਂ ਨੇ ਅੱਜ ਤਾਈਂ ਕੋਈ ਵੀ ਮੁਸੀਬਤ ਆਈ ਹੈ, ਇਹ ਸਾਡੇ ਨਾਲ ਖੜਦਾ ਆਇਆ ਤੇ ਸਾਡਾ ਵੀ ਫਰਜ਼ ਬਣਦਾ ਸੀ ਇਹਨਾਂ ਨਾਲ ਖੜੀਏ।
Lok Awaz TV ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਹਾਂ, ਸੁਲਤਾਨਪੁਰ ਲੋਧੀ ਦਾ ਪਿੰਡ ਬਾਊਪੁਰ, ਜਿੱਥੇ ਕੱਲ ਅਰਵਿੰਦ ਕੇਜਰੀਵਾਲ ਆਉਂਦੇ ਨੇ ਤੇ ਇੱਕ ਗੇੜਾ ਕੱਢ ਕੇ ਇੱਥੋਂ ਮੁੜ ਜਾਂਦੇ ਨੇ। ਆਉਂਦੇ ਕਿਉਂ ਨੇ ਉਹਦਾ ਕਾਰਨ ਤੁਹਾਨੂੰ ਪਹਿਲਾਂ ਦੱਸਤਾ ਸਾਡੇ ਚੈਨਲ ਤੇ ਕਿ ਉਹਨਾਂ ਦੀ ਕੱਲ ਜਿਹੜਾ ਮਨੀ ਲਾਂਡਰਿੰਗ ਦਾ ਕੇਸ ਸੀਗਾ ਸ਼ਰਾਬ ਘੁਟਾਲੇ ਦਾ, ਉਸ ਦੇ ਵਿੱਚ ਤਰੀਕ ਸੀ। ਉੱਥੋਂ ਛੁੱਟੀ ਲੈ ਕੇ ਉਹ ਕਹਿੰਦੇ ਕਿ ਅਸੀਂ ਸੇਵਾ ਕਰਨ ਜਾਣਾ ਪੰਜਾਬ ਦੇ ਵਿੱਚ, ਤਾਂ ਉਹ ਪੰਜਾਬ ਆ ਜਾਂਦੇ ਨੇ। ਤਾਂ ਸੇਵਾ ਕਿਹੜੀ ਕੀਤੀ ਹੈ ਤੁਹਾਨੂੰ ਉਹ ਦਿਖਾਉਂਦੇ ਆ, ਗੱਲਬਾਤ ਕਰਦੇ ਆ ਇੱਥੇ ਜੋ ਲੋਕ ਮੌਜੂਦ ਨੇ, ਜੋ ਆਰਗੇਨਾਈਜੇਸ਼ਨਾਂ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਹੈ ਜੋ ਕਿ ਡਾਕਟਰ ਸਵੈਮਾਨ ਦੀ ਟੀਮ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕੱਲ ਵਾਪਰਦਾ ਕੀ ਹੈ ਕੇਜਰੀਵਾਲ ਸਾਹਿਬ ਆਉਂਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਾਹਿਬ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਇੱਥੇ ਹੋ ਕਈ ਦਿਨਾਂ ਤੋਂ?
ਹਾਂਜੀ ਹਾਂਜੀ, ਅਸੀਂ ਸੇਵਾ ਨਿਭਾ ਰਹੇ ਹਾਂ ਬੜੀ ਬਖੂਬੀ ਦੇ ਨਾਲ। ਅਸੀਂ ਵੈਟਰਨਰੀ ਡਾਕਟਰ ਹਾਂ ਤੇ ਹਰਿਆਣੇ ਤੋਂ ਆਏ ਹਾਂ, ਇੱਥੇ ਸੇਵਾ ਕਰਨ ਲਈ ਆਏ ਹਾਂ, ਕਿਉਂਕਿ ਮੁਸੀਬਤ ਦਾ ਟਾਈਮ ਆ।
ਜੀ, ਜੀ।
ਮੁਸੀਬਤ ਦੀ ਘੜੀ ਦੇ ਵਿੱਚ ਸਾਡਾ ਪੰਜਾਬ ਵੱਡਾ ਭਰਾ, ਸਾਡਾ ਫਰਜ਼ ਬਣਦਾ ਕਿ ਅਸੀਂ ਸੇਵਾ ਕਰੀਏ, ਕਿਉਂਕਿ ਇਹ ਜਾਨਵਰ ਹੁੰਦੇ ਨੇ ਜਿਹੜੇ, ਇਹ ਬੋਲ ਨਹੀਂ ਸਕਦੇ।
ਬਿਲਕੁਲ
ਬਿਲਕੁਲ। ਇਹ ਇੱਕ ਪੰਛੀ ਵਗੈਰਾ ਹੁੰਦੇ ਨੇ, ਡੌਗ ਹੁੰਦੇ ਨੇ, ਇਹ ਆਪਦਾ ਦੁੱਖ ਨਹੀਂ ਬਿਆਨ ਕਰ ਸਕਦੇ।
ਜੀ।
ਇਹਨਾਂ ਦੇ ਪ੍ਰਤੀ ਅਸੀਂ ਇਹਨਾਂ ਦੀ ਸੇਵਾ ਕਰਨ ਆਏ ਹਾਂ, ਕਿਉਂਕਿ ਅੱਜ ਕੱਲ੍ਹ ਬਹੁਤ ਵੱਡੀ ਮੁਸੀਬਤ ਆ ਤੇ ਮੁਸੀਬਤ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਨਾਲ ਖੜੀਏ ਲੋਕਾਂ ਦੇ।
ਨਾਲ ਖੜੀਏ।
ਹਾਂਜੀ
ਅੱਛਾ ਬਾਈ, ਜਿਵੇਂ ਚਰਚਾ ਆ ਕੱਲ ਇਸ ਪਿੰਡ ਦੇ ਵਿੱਚ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਆਏ ਨੇ, ਤੁਹਾਡੇ ਸਾਹਮਣੇ ਆਏ ਹੋਣਗੇ ਉਹ?
ਬਿਲਕੁਲ ਜੀ। ਬਹੁਤ ਹਾਲਾਤ ਇਹ ਸੀਗੇ ਜੀ, ਮਤਲਬ ਸਾਰਾ ਆਲਾ ਅਧਿਕਾਰੀ, ਪ੍ਰਸ਼ਾਸਨ, ਸਭ ਗੱਡੀਆਂ ਫੁੱਲ ਸੀ, ਮਿਲਟਰੀ ਵਗੈਰਾ ਲੱਗੀ ਹੋਈ ਸੀ, ਫੁੱਲ ਬੰਦੋਬਸਤ ਕੀਤਾ ਹੋਇਆ ਸੀ।
ਕੀ ਹਾਲਾਤ ਕੀ ਸੀ ਜਦੋਂ ਇੱਥੇ ਪਹੁੰਚਦੇ ਆ ਉਹ? ਠੀਕ ਹੈ।
ਬੋਟ ਤੇ ਚੜ੍ਹੇ, ਆਏ ਗਏ, ਅੱਗੋਂ ਲੋਕਾਂ ਨੂੰ ਰੋਕ ਦਿੱਤਾ ਗਿਆ ਵੀ ਅੱਗੇ ਕੋਈ ਨਹੀਂ ਜਾਊਗਾ, ਕਿਉਂਕਿ ਸਿਕਿਉਰਿਟੀ ਪਰਪਸ ਆ ਕਹਿੰਦੇ, ਸਿਕਿਉਰਿਟੀ ਪਰਪਸ ਆ ਕਹਿੰਦੇ ਇੱਥੇ ਆਏ ਨੇ।
ਠੀਕ ਹੈ। ਹੂੰ ਹੂੰ
ਬਟ ਆਉਣਾ ਤਾਂ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਨੇ ਸੀਗਾ, ਬਟ ਉਹ ਕਹਿੰਦੇ ਉਹਨਾਂ ਦੀ ਕੋਈ ਸਥਿਤੀ ਵਗੈਰਾ ਖਰਾਬ ਹੋ ਗਈ, ਉਹ ਨਹੀਂ ਆ ਪਾਏ। ਉਹ ਤੋਂ ਬਾਅਦ ਅਰਵਿੰਦ ਕੇਜਰੀਵਾਲ ਸ਼ਾਇਦ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਸੀਗੇ, ਤੇ ਉਹਨਾਂ ਨੇ ਦੌਰਾ ਕੀਤਾ, ਉੱਥੋਂ ਗਏ, ਵੋਟ ਤੇ ਚੜ੍ਹੇ।
ਜੀ। ਹੂੰ ਜੀ।
ਐਕਚੁਅਲੀ ਪਤਾ ਨਹੀਂ ਕੋਈ ਘਰੇ ਗਏ ਆ ਕਿਸੇ ਦੇ ਜਾਂ ਨਹੀਂ ਗਏ, ਉਹ ਅੱਗੇ ਦੀ ਸਥਿਤੀ ਹੈ, ਕਿਉਂਕਿ ਅੱਗੇ ਤਾਂ ਕਿਸੇ ਨੂੰ ਜਾਣ ਨਹੀਂ ਦਿੱਤਾ।
ਹੂੰ ਜੀ।
ਪਰ ਉਹਨਾਂ ਨੇ ਉੱਥੋਂ ਵੋਟ ਲੈ ਕੇ ਗਏ, ਗੇੜਾ ਦੇ ਕੇ, ਫੋਟੋਗ੍ਰਾਫੀ ਕਰਕੇ, ਪੂਰਨ ਫੋਟੋਗ੍ਰਾਫੀ ਕਰਕੇ ਉਦੋਂ ਬਾਅਦ ਮੁੜ ਆਏ ਨੇ, ਉਦੋਂ ਵਾਪਸ ਆ ਗਏ ਨੇ।
ਹੂੰ ਵਾਪਸ ਆ ਗਏ। ਹਾਂ।
ਠੀਕ ਹੈ, ਉਦੋਂ ਬਾਅਦ ਗੱਡੀਆਂ ਤੇ ਚੜ੍ਹੇ। ਉਦੋਂ ਬਾਅਦ ਇੱਕ ਵਾਰੀ ਬੋਟ ਇੱਧਰ ਵੀ ਲੈ ਕੇ ਗਏ, ਇੱਧਰ ਵੀ ਕਿਤੇ ਦੇਖ ਕੇ ਆਏ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਰਾਹਤ ਦੇ ਰਹੇ ਹਾਂ ਲੋਕਾਂ ਨੂੰ, ਪਰ ਹਜੇ ਤੱਕ ਤਾਂ ਪਤਾ ਨਹੀਂ ਉਹ ਰਾਹਤ ਕਦੋਂ ਪਹੁੰਚੂਗੀ।
ਸੀ ਕਿ ਉਹਨਾਂ ਦੇ ਕੋਲੇ ਜਿਹੜਾ ਰਾਹਤ ਦੇ ਕੇ ਆਏ ਨੇ ਉਹ?
ਨਹੀਂ, ਕੋਲੇ ਉਹਨਾਂ ਦੇ ਕੁਛ ਨਹੀਂ ਸੀ, ਕੱਲੀਆਂ ਗੱਡੀਆਂ ਸੀ, ਕਾਫਲਾ ਸੀ, ਫੋਰਸ ਸੀ, ਪੁਲਿਸ ਫੋਰਸ ਸੀ, ਨਾਲ ਮਿਲਟਰੀ ਵਗੈਰਾ ਸੀ, ਹੋਰ ਉਹਨਾਂ ਦੇ ਕੋਲੇ ਕੁਛ ਨਹੀਂ ਸੀ ਹੱਥਾਂ 'ਚ।
ਹੂੰ ਠੀਕ ਹੈ। ਜਿਵੇਂ ਤੁਸੀਂ ਸੇਵਾ ਕਰ ਰਹੇ ਹੋ, ਤੁਸੀਂ ਡਾਕਟਰ ਹੋ, ਜਾਂ ਕੋਈ ਹੋਰ ਰਾਸ਼ਨ ਪਾਣੀ, ਕੋਈ ਦਵਾਈਆਂ, ਚਾਰਾ ਅੱਗੇ ਲੈ ਕੇ ਜਾਣਾ ਹੁੰਦਾ, ਉਹ ਰੋਕਤਾ ਸੀ ਬਿਲਕੁਲ ਉਦੋਂ?
ਹਾਂਜੀ, ਉਸ ਟਾਈਮ ਕਿਉਂਕਿ ਉਹ ਵੋਟ 'ਤੇ ਉਹੀ ਸੀਗੇ ਨੇ, ਉਹਨਾਂ ਦੀ ਵੋਟ ਸਾਰੀਆਂ ਜਿੰਨੀਆਂ ਵੋਟਾਂ ਸੀ ਟੋਟਲ ਉਹ ਵਿੱਚ ਫੋਰਸਿਸ ਬੈਠੀ ਸੀ, ਮਿਲਟਰੀ ਬੈਠੀ ਸੀ, ਮੰਤਰੀ ਬੈਠੇ ਸੀ, ਠੀਕ ਹੈ, ਉਹਨਾਂ ਲਈ ਵਿਅਸਤ ਹੋ ਗਏ ਸੀ ਸਾਰੇ।
ਜੀ। ਹੂੰ ਠੀਕ ਹੈ। ਹੂੰ ਅੱਛਾ, ਸਾਰੀਆਂ ਕਿਸ਼ਤੀਆਂ ਜਿਹੜੀਆਂ ਇੱਥੇ ਜਿੰਨੀਆਂ ਮੌਜੂਦ ਨੇ ਉਹ ਸਾਰੀਆਂ ਉਹਨਾਂ ਨੇ ਲਾਤੀਆਂ?
ਉਹਨਾਂ ਨੇ ਲਾਤੀਆਂ, ਹਾਂ, ਸਾਰੀਆਂ ਕਿਸ਼ਤੀਆਂ ਉਹਨਾਂ ਨੇ ਲੈ ਲਈਆਂ ਸੀ ਉਸ ਟਾਈਮ, ਕਿਉਂਕਿ ਹੋਰ ਕੋਈ ਵੋਟ ਨਹੀਂ ਬਚੀ ਸੀ ਇੱਥੇ, ਉਹਨਾਂ ਨੇ ਲੈ ਲਈ ਸੀ।
ਹੂੰ ਜੀ। ਹੂੰ ਜਿਵੇਂ ਉਹਨਾਂ ਦੀ ਕੱਲ੍ਹ ਕਹਿੰਦੇ ਕਿ ਇੱਕ ਤਰੀਕ ਵੀ ਸੀਗੀ ਦਿੱਲੀ, ਜਿਸ ਤੋਂ ਬਾਅਦ ਉੱਥੇ ਹਵਾਲਾ ਦਿੱਤਾ ਕਿ ਮੈਂ ਪੰਜਾਬ ਸੇਵਾ ਕਰਨ ਜਾਣਾ ਹੈ, ਤਾਂ ਕਿੰਨੀ ਕੁ ਸੇਵਾ ਕਰ ਗਏ ਇਸ ਇਲਾਕੇ ਦੇ ਵਿੱਚ ਕੱਲ੍ਹ ਕੇਜਰੀਵਾਲ?
ਕਰ ਗਏ ਜੀ, ਇੱਥੇ ਤਾਂ ਕਮ ਸੇ ਕਮ ਕਰ ਗਏ ਹੋਣਗੇ 12-15 ਮਿੰਟ ਗੇੜਾ ਦੇ ਗਏ, 12-15 ਮਿੰਟਾਂ 'ਚ ਬਸ ਉਹ ਇੰਨਾ ਕੁ ਟਾਈਮ ਲਾ ਕੇ ਗਏ ਨੇ।
ਅੱਛਾ।
ਉਸ ਤੋਂ ਬਾਅਦ ਕਾਫਲਾ ਵਾਪਸ ਵਗ ਗਏ ਨੇ ਕਿਤੇ ਹੋਰ ਵਗੈਰਾ ਬੰਨ੍ਹ 'ਤੇ।
ਹੂੰ
ਦੇਖੋ ਗਏ ਆ ਕਿ ਨਹੀਂ, ਉਹ ਤੁਹਾਨੂੰ ਕਵਰੇਜ ਰਾਹੀਂ ਪਤਾ ਕਰਨਾ ਪੈਣਾ, ਪਰ ਇੱਥੇ ਤਾਂ 10-12 ਮਿੰਟ ਬੋਟ 'ਤੇ ਲਾ ਕੇ ਚਲੇ ਗਏ ਨੇ।
ਹੂੰ ਜੀ। 10-12 ਮਿੰਟ ਗਏ।
ਹਾਂਜੀ ਹਾਂਜੀ।
ਹਾਂ, ਜਿਵੇਂ ਇੱਕ ਹੋਰ ਵੱਡਾ ਸਵਾਲ ਇਹ ਹੈ ਕਿ ਉਹ ਕੇਜਰੀਵਾਲ ਹੈ ਜੋ ਕਿ ਹਾਰੇ ਹੋਏ ਹੁਣ ਇੱਕ ਵਿਧਾਇਕ ਨੇ, ਪਹਿਲਾਂ ਮੁੱਖ ਮੰਤਰੀ ਸੀਗੇ, ਉਸ ਤੋਂ ਬਾਅਦ ਮੁੱਖ ਮੰਤਰੀ ਕੋਈ ਹੋਰ ਬਣਦਾ, ਆਤਿਸ਼ੀ ਬਣਦੇ ਦਿੱਲੀ ਦੇ, ਤਾਂ ਉਹ ਜੇਲ੍ਹ ਵੀ ਜਾ ਕੇ ਆਉਂਦੇ ਆ।
ਉਸ
ਮਤਲਬ ਇੰਨੀ ਸਿਕਿਉਰਿਟੀ ਇਸ ਬੰਦੇ ਨੂੰ ਦੇਣੀ, ਉਹ ਵੀ ਪੰਜਾਬ ਦੀ, ਉਹ ਵੀ ਮਿਲਟਰੀ ਦੀ, ਕੀ ਠੀਕ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ ਜੀ, ਦੇਖੋ ਇਹ ਜਿਹੜੇ ਕਹਿ ਰਹੇ ਨੇ ਸੀ ਆਮ ਘਰਾਂ ਦੇ ਮੁੰਡੇ, ਆਮ ਪਬਲਿਕ, ਲੋਕਾਂ ਦੀ ਚੁਣੀ ਹੋਈ ਸਰਕਾਰ।
ਹੂੰ ਜੀ।
ਜੇ ਤੁਸੀਂ ਭਾਈ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਆਮ ਬੰਦੇ ਹੋ, ਆਮ ਪਬਲਿਕ ਹੋ, ਡਰ ਕਿਸ ਚੀਜ਼ ਦਾ ਹੈ?
ਜੀ। ਹਾਂ।
ਮਾਂ ਬਿਲਕੁਲ ਲੋਕਾਂ ਦੇ ਵਿੱਚ ਬਾਹਰ ਆਏ ਹੋਏ ਨੇ, ਤੁਹਾਡਾ ਫਰਜ਼ ਬਣਦਾ, ਕਿਉਂਕਿ ਤੁਹਾਨੂੰ ਚੁਣ ਕੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਲੋਕਾਂ ਨੇ ਵੋਟਾਂ ਪਾ ਕੇ ਚੁਣ ਕੇ ਭੇਜਿਆ, ਨੁਮਾਇੰਦਾ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਟਾਈਮ ਉਹ, ਉਹਨਾਂ ਦਾ ਫਰਜ਼ ਬਣਦਾ ਉਹ ਲੋਕਾਂ ਦੇ ਪ੍ਰਤੀ ਆਉਣ, ਇੱਥੇ ਆਉਣ, ਲੋਕਾਂ ਦੀ ਸੰਵੇਦਨਾ ਦੇਖਣ, ਲੋਕਾਂ ਦੀ ਭਾਵਨਾਵਾਂ ਦੇਖਣ।
ਜੀ।
ਹਾਲਾਂਕਿ ਕੋਈ ਗਲਤ ਨਹੀਂ ਹੁੰਦਾ, ਕਿਉਂਕਿ ਮੁਸੀਬਤ ਦੇ ਵਿੱਚ ਫਸਿਆ, ਮੁਸੀਬਤ 'ਚ ਫਸਿਆ ਹਰ ਕੋਈ ਆਪਦੀ ਫਰਿਆਦ ਲਾਉਂਦਾ ਤੇ ਸੀਐਮ ਅੱਗੇ ਲਾਉਂਦਾ, ਜੇ ਉਹ ਹੱਲ ਕਰਦਾ ਤਾਂ ਠੀਕ ਆ, ਪਰ ਬਟ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਗਰਾਊਂਡ ਲੈਵਲ 'ਤੇ ਕੋਈ ਕੰਮ ਕਰਦਾ ਹੋਊਗਾ, ਕੋਈ ਕੰਮ ਨਹੀਂ।
ਹੂੰ ਜੀ। ਹੂੰ ਕੋਈ ਕੰਮ ਨਹੀਂ ਕੀਤਾ। ਜਿਵੇਂ ਸੰਸਥਾਵਾਂ ਨੇ, ਸਮਾਜ ਸੇਵੀ ਲੋਕ ਨੇ, ਜਥੇਬੰਦੀਆਂ ਨੇ, ਉਹ ਹੈਲਪ ਕਰ ਰਹੀਆਂ ਨੇ, ਸਰਕਾਰ ਵੱਲੋਂ ਪਹੁੰਚੀ ਇੱਥੇ ਹੈਲਪ ਇਦਾਂ ਦੀ ਕੋਈ?
ਨਹੀਂ, ਦੇਖੋ ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਆਲਾ ਅਧਿਕਾਰੀ ਫਿਰ ਰਹੇ ਨੇ, ਕਹਿੰਦੇ ਅਸੀਂ ਸਰਕਾਰੀ ਐਂਬੂਲੈਂਸ ਲੱਗੀ ਹੋਈ ਨੇ, ਦਵਾਈ ਵਗੈਰਾ ਦੇ ਰਹੇ ਨੇ।
ਹੂੰ
ਉੱਧਰੋਂ ਸਾਡੀ ਸੰਸਥਾ ਡਾਕਟਰ ਸਵਾਈ ਮਾਨ ਸਿੰਘ ਦੀ ਟੀਮ ਦੇ ਨਾਲ ਅਸੀਂ ਜੁੜੇ ਹੋਏ ਹਾਂ, ਅਸੀਂ ਵੀ ਲੱਗੇ ਹੋਏ ਹਾਂ, ਅਤੇ ਉਹ ਉਹਨਾਂ ਦੀ ਜਾਂ ਉੱਥੋਂ ਤੱਕ ਜਾਣਕਾਰੀ ਨਹੀਂ ਹੈਗੀ।
ਜੀ।
ਵੈਸੇ ਅਫਸਰ ਗੇੜੇ 'ਤੇ ਬਹੁਤ ਲੱਗੇ ਹੋਏ ਨੇ, ਹਾਂ, ਗੇੜੇ ਬਹੁਤ ਲਾ ਰਹੇ ਨੇ ਵੀ ਭੱਜਾ ਦੌੜੀ ਬਹੁਤ ਹੋ ਰਹੀ ਆ, ਉਹ ਹੋ ਰਹੀ ਹੈ ਜੀ।
ਗੇੜੇ ਬਹੁਤ ਲਾ ਰਹੇ ਆ। ਹੂੰ ਹੂੰ ਮਤਲਬ ਜਿਹੜੀ ਲੋਕਾਂ ਨੂੰ ਲੋੜ ਹੈ ਉਹ ਚੀਜ਼ ਪਹੁੰਚਦੀ ਹੈ ਸਰਕਾਰ ਵੱਲੋਂ ਉੱਥੇ?
ਉਹ ਤਾਂ ਜੀ ਦੇਖੋ ਬਾੜਗ੍ਰਸਤ ਲੋਕ ਆ ਜਿਹੜੇ ਅੱਗੇ ਬੈਠੇ ਨੇ, ਉਹਨਾਂ ਕੋਲੇ ਅਸੀਂ ਜਾਂਦੇ ਹਾਂ, ਉਹ ਕਹਿੰਦੇ ਵੀ ਸਾਡੇ ਕੋਲੇ ਇੱਥੇ ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ।
ਹੂੰ ਕੋਈ ਨਹੀਂ ਆਇਆ। ਜਿਵੇਂ ਤੁਸੀਂ ਕੱਲ ਪਸ਼ੂਆਂ ਨੂੰ ਚੈੱਕ ਕਰਨ ਗਏ ਹੋਏ ਸੀਗੇ, ਉਸ ਤੋਂ ਬਾਅਦ ਕੇਜਰੀਵਾਲ ਇੱਥੇ ਉਦੋਂ ਬਾਅਦ ਆਉਂਦੇ ਆ ਜਦੋਂ ਤੁਸੀਂ ਚਾਵੜੇ ਸੀ ਉੱਥੇ?
ਨਹੀਂ ਜੀ, ਅਸੀਂ ਇੱਥੇ ਸੀਗੇ ਉਦੋਂ, ਅਸੀਂ ਉਦੋਂ ਬਾਅਦ ਗਏ ਹਾਂ।
ਠੀਕ ਹੈ
ਅਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਇੱਥੇ ਭਾਈ ਅਰਵਿੰਦ ਕੇਜਰੀਵਾਲ ਸਾਹਿਬ ਆਏ ਸੀ, ਇੱਥੇ ਆਏ ਸੀ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆਇਆ, ਕਿਉਂਕਿ ਇੱਥੋਂ ਉਹ ਦੇਖੋ ਤੁਸੀਂ ਦੂਰ ਪਿੰਡ ਕਾਫੀ ਵਾਟ ਪੈਂਦਾ ਮੇਰਾ ਖਿਆਲ।
ਜੀ।
ਉਹ ਕਹਿੰਦੇ ਅਸੀਂ ਪੁੱਛਿਆ ਵੀ ਇੱਥੇ ਮੰਤਰੀ ਸਾਹਿਬਾਨ ਆਏ ਸੀ, ਫੋਰਸਜ ਆਏ ਸੀ, ਤੁਹਾਡੇ ਘਰੇ ਆ ਕੇ ਗਏ ਨੇ? ਉਹ ਕਹਿੰਦੇ ਨਹੀਂ ਜੀ, ਸਾਡੇ ਘਰੇ ਕੋਈ ਨਹੀਂ ਆਇਆ।
ਅੱਛਾ, ਘਰੇ ਨਹੀਂ ਆਏ, ਬਸ ਕੱਲਾ ਗੇੜਾ ਦਿੱਤਾ ਪਾਣੀ ਦਾ।
ਹਾਂ, ਗੇੜਾ ਦਿੱਤਾ ਜੀ, ਇਕੱਲਾ ਗੇੜਾ।
ਹਾਂ, ਜਿਵੇਂ ਉਹ ਕਹਿ ਰਹੇ ਕਿ ਮੈਂ ਤਾਂ ਸੇਵਾ ਕਰਨ ਗਿਆ ਹੋਇਆ, ਸੇਵਾ ਨਹੀਂ ਕੀਤੀ ਇੱਥੇ ਆ ਕੇ ਉੱਦਾਂ ਦੀ।
ਨੋ ਜੀ ਨੋ।
ਹਾਂ ਬਾਈ, ਤੁਸੀਂ ਕਿਵੇਂ ਦੇਖਦੇ ਹੋ ਕੱਲ ਕੇਜਰੀਵਾਲ ਸੀ, ਕੀ ਮਾਹੌਲ ਸੀ ਇੱਥੋਂ ਦਾ?
ਐਕਚੁਅਲੀ ਠੀਕ ਆ ਜੀ, ਉਹ ਪੋਲੀਟੀਸ਼ਨ ਨੇ, ਉਹਨਾਂ ਨੇ ਆਪਦਾ ਕਰਨਾ ਹੀ ਆ।
ਹੂੰ
ਮੇਨ ਦਿੱਕਤ ਆ ਵੀ ਜਦੋਂ ਪਾਣੀ ਨੇ ਲੱਥਣਾ ਹੁਣ, ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਜਾਨਵਰਾਂ ਦੇ ਪੈਰ ਖਰਾਬ ਹੋ ਰਹੇ ਨੇ ਅਤੇ ਇਹ ਚੀਜ਼ ਪਾਣੀ 'ਚ ਰਹਿ ਗਏ, ਬੰਦੇ ਵੀ ਉਹ ਵੀ, ਇਹਨਾਂ ਨੂੰ ਸਭ ਤੋਂ ਵੱਡੀ ਅਲਰਜੀਆਂ ਹੋ ਰਹੀਆਂ ਨੇ, ਸਕਿੰਨ ਦੀ ਹੋ ਰਹੀਆਂ ਨੇ, ਜਾਨਵਰਾਂ ਨੂੰ ਪੈਰਾਂ ਦੀ ਬਹੁਤ ਹੋ ਰਹੀ ਆ।
ਜੀ। ਹੂੰ ਜੀ। ਹੂੰ
ਅਤੇ ਆਪਾਂ ਤਾਂ ਪ੍ਰਸ਼ਾਸਨ ਅੱਗੇ ਇਹੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਡਾਕਟਰ ਨੇ ਵੈਟਨਰੀ ਦੇ, ਅਤੇ ਉਹਨਾਂ ਦੀ ਡਿਮਾਂਡ ਆ ਵੀ ਜਦੋਂ ਪਾਣੀ ਲੱਥਣ ਤੋਂ ਬਾਅਦ ਡਿਊਟੀਆਂ ਲਾਉਣ ਅਤੇ ਸਭ ਤੋਂ ਵੱਡੀ ਗੱਲ ਆ ਵੀ ਦਵਾਈ ਦਾ ਹੱਲ ਕਰਨ, ਕਿਉਂਕਿ ਉਹਨਾਂ ਦੇ ਆਮ ਕਿਸਾਨਾਂ ਦੇ ਹੁਣ ਪੱਲੇ ਕੁਛ ਨਹੀਂ ਹੈਗਾ।
ਦਵਾਈ ਦਾ ਹੱਲ ਕਰਨਾ ਜੀ।
ਬਹੁਤ ਖਰਚਾ ਕਰਕੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਆ। ਇਹਨੂੰ ਭਾਈਚਾਰਾ ਆਪਣਾ ਹੀ ਕਰੂਗਾ, ਲੀਡਰਾਂ ਨੇ ਤਾਂ ਲੀਡਰਪੁਣਾ ਕਰਕੇ ਨਿਕਲ ਜਾਣਾ ਅਤੇ ਲੋਕ ਖੜ੍ਹੇ ਨੇ ਬਾਈ।
ਹੂੰ ਮਤਲਬ ਲੋਕਾਂ ਦੇ ਨਾਲ ਲੋਕ ਖੜੇ ਨੇ। ਹੂੰ
ਅਤੇ ਬਾਈ ਸਾਡਾ ਤਾਂ ਬਸ ਇਹੀ ਆ ਵੀ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਇਹੀ ਆ, ਜਿੱਥੇ ਵੀ ਜੋ ਵੀ ਹੁੰਦਾ ਸਾਰੇ ਸਾਥ ਦਿਓ, ਕਿਸਾਨ ਡੁੱਬਣਾ ਨਹੀਂ ਚਾਹੀਦਾ ਬਸ।
ਬਿਲਕੁਲ ਜੀ।
ਹਾਂਜੀ।
ਜਿੱਦਾਂ ਬਾਈ, ਜਿੱਦਾਂ ਸਰਕਾਰ ਦਾ ਕੰਮ ਹੁੰਦਾ ਕਿ ਸਰਕਾਰ ਪਹਿਲਾਂ ਦਾਅਵੇ ਕਰਦੀ ਰਹੀ ਹੈ ਕਿ ਅਸੀਂ ਬੜੇ ਪ੍ਰਬੰਧ ਕੀਤੇ ਆ ਵੀ ਹੜ੍ਹਾਂ ਨੂੰ ਲੈ ਕੇ, ਅੱਜ ਤੋਂ 4 ਮਹੀਨੇ 5 ਮਹੀਨੇ ਪਹਿਲਾਂ ਕਹਿੰਦਾ ਸੀ ਵਿਧਾਨ ਸਭਾ ਦੇ ਵਿੱਚ, ਪਰ ਹੁਣ ਉਹ ਪ੍ਰਬੰਧ ਦਿਖਾਈ ਦਿੱਤੇ ਨੇ ਕਿਤੇ ਇੱਥੇ ਗਰਾਊਂਡ ਲੈਵਲ ਦੇ ਉੱਤੇ?
ਨਹੀਂ ਜੀ, ਪ੍ਰਬੰਧ ਤਾਂ ਤੁਹਾਨੂੰ ਦਿਖਾਈ ਦੇ ਰਹੇ ਨੇ, ਪ੍ਰਬੰਧ ਕੀਤੇ ਹੋਏ ਨੇ।
ਹੂੰ
ਦੇਖੋ ਦੂਰ ਦੂਰ ਤੱਕ ਪਾਣੀ ਭੇਜ ਗਿਆ, ਕਿਉਂਕਿ ਇਹ ਕੁਦਰਤੀ ਆਫਤ ਆ, ਠੀਕ ਹੈ, ਇਹਨੂੰ ਕੋਈ ਆਪਾਂ ਚਲੋ ਕਹਿ ਸਕਦੇ ਹਾਂ ਵੀ ਪਾਣੀ ਨਹੀਂ ਰੋਕ ਸਕਦੇ, ਬਟ ਇਸ ਤੋਂ ਪਹਿਲਾਂ ਜਦੋਂ ਤੁਹਾਨੂੰ ਪਤਾ ਪਿੱਛੇ ਡੈਮ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਗਿਆ, ਮਿੰਟ ਮਿੰਟ ਦੀ ਸਰਕਾਰ ਕੋਲੇ ਰਿਪੋਰਟ ਜਾਂਦੀ ਆ, ਮਿੰਟ ਮਿੰਟ ਦੇ ਅਧਿਕਾਰੀ ਬੈਠੇ ਨੇ।
ਹੂੰ ਜੀ ਜੀ। ਹੂੰ ਹਾਂ
ਸ਼ਾਇਦ ਪਿਛਲੇ ਕੁਛ ਪਹਿਲਾਂ ਟਾਈਮ 'ਤੇ ਸਰਦਾਰ ਭਗਵੰਤ ਸਿੰਘ ਮਾਨ ਨੇ BBM head 'ਤੇ ਆਪਦੀ ਸਿਕਿਉਰਿਟੀ ਲਾਈ ਹੋਈ ਸੀ, ਫੋਰਸ ਲਾਈ ਹੋਈ ਸੀ ਵੀ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ।
ਜੀ। ਬਿਲਕੁਲ
ਉਦੋਂ ਉਹਨਾਂ ਨੂੰ ਪਤਾ ਸੀ ਉਹ ਪਾਣੀ ਅੱਜ ਕੱਲ੍ਹ ਹਰਿਆਣੇ ਦੀਆਂ ਨਹਿਰਾਂ ਸੁੱਕੀਆਂ ਨੇ, ਬਿਲਕੁਲ ਪਾਣੀ ਨਹੀਂ। ਮੈਂ ਹਰਿਆਣਾ ਤੋਂ ਬਿਲੋਂਗ ਕਰਦਾ, ਡੱਬਵਾਲੀ ਤੋਂ, ਡਿਸਟ੍ਰਿਕਟ ਸਿਰਸਾ ਤੋਂ, ਉੱਥੇ ਸੁੱਕੀਆਂ ਹੋਈਆਂ ਨੇ।
ਜੀ।
ਮਾਨ ਸਾਹਿਬ ਔਰ ਹਰਿਆਣਾ ਦੇ CM ਇਹ ਸਿਆਸਤ ਕਰ ਰਹੇ ਨੇ, ਬਿਆਨ ਦੇ ਰਹੇ ਨੇ, ਉਹ ਇਹਨਾਂ ਦੇ ਪ੍ਰਤੀ ਦੇ ਦਿੰਦੇ ਨੇ, ਇਹ ਉਹਨਾਂ ਦੇ ਪ੍ਰਤੀ ਦੇ ਦਿੰਦੇ ਨੇ।
ਹੂੰ ਜੀ
ਪਰ ਇਹ ਬਿਆਨਬਾਜ਼ੀ ਛੱਡ ਕੇ ਬੇਨਤੀ ਆ ਕਿ ਆਮ ਪਬਲਿਕ ਨੂੰ, ਇਹ ਵੀ ਸਾਡੇ ਭਰਾ ਨੇ, ਪੰਜਾਬ ਸਾਡਾ, ਸਾਡੇ ਲੋਕ ਨੇ, ਤੁਸੀਂ ਇਹਨਾਂ ਨੂੰ ਡੁਬਾਉਣ ਦੀ ਬਜਾਏ ਇਹ ਪਾਣੀ ਵੰਡ ਕੇ ਹਿੱਸਿਆਂ ਦੇ ਮੁਤਾਬਕ ਸਾਨੂੰ ਦਿੱਤਾ ਜਾਵੇ, ਕਿਉਂਕਿ ਲੋਕਾਂ ਦੇ ਉੱਤੇ ਇਹ ਮੁਸੀਬਤ ਨਾ ਆਵੇ।
ਜੀ। ਹੂੰ
ਇਹ ਮੁਸੀਬਤ ਆਈ ਹੈ ਜੀ ਇੱਕ
ਹੂੰ ਮਤਲਬ ਪੰਜਾਬ ਹਰਿਆਣੇ ਦੇ ਲੋਕ ਤਾਂ ਫਿਰ ਵੀ ਇਕੱਠੇ ਨੇ, ਲੀਡਰ ਮਤਲਬ ਲੜਾਉਣ ਲੜਾਉਣ ਦੇ ਚੱਕਰ ਦੇ ਵਿੱਚ ਪੰਜਾਬ ਡੋਬਤਾ ਉਹਨਾਂ ਨੇ।
ਇਕੱਠੇ ਜੀ। ਹਾਂ, ਉਹਨਾਂ ਨੇ ਬਿਆਨ ਬਸ ਆਪਦੀ ਸ਼ੋਭਾ ਦੇ ਖਾਤਰ ਬਿਆਨ ਦੇ ਕੇ ਉਹਨਾਂ ਨੇ ਪੰਜਾਬ ਡੋਬਤਾ। ਸਾਡੀਆਂ ਨਹਿਰਾਂ 'ਚ ਪਾਣੀ ਨਹੀਂ।
ਹੂੰ
ਸਾਡੇ ਹਰਿਆਣਾ ਦੇ CM ਆਏ ਸੀ, ਉੱਥੇ ਅਸੀਂ ਦੌੜ ਕੀਤੀ, ਨਹਿਰਾਂ ਸੁੱਕੀਆਂ ਸੀਗੀਆਂ ਤੇ ਇੱਧਰ ਲੋਕ ਡੁੱਬ ਰਹੇ ਸੀ।
ਸੁੱਕੀਆਂ ਸੀ। ਹੂੰ
ਇਹ ਹਾਲਾਤ ਨੇ, ਕਿਉਂਕਿ ਲੋਕ ਕਿੱਥੇ ਦਾ ਪਾਣੀ ਲਈ ਬੂੰਦ ਬੂੰਦ ਲਈ ਤਰਸ ਰਹੇ ਨੇ।
ਜੀ
ਜੇ ਇਹ ਅੰਬਰ ਪਾਕਿਸਤਾਨ ਦੇ ਬਾਰਡਰ ਖੋਲ ਸਕਦੇ ਨੇ, ਪਾਣੀ ਦੇ ਦਰਵਾਜ਼ੇ ਪਾਕਿਸਤਾਨ ਦੇ ਖੋਲ ਸਕਦੇ ਨੇ, ਸਾਡੇ ਹਰਿਆਣੇ ਦੇ ਖੋਲ੍ਹਣ, ਸਾਨੂੰ ਪਾਣੀ ਦੇਣ, ਪਰ ਸਾਡੇ ਪੰਜਾਬ ਭਰਾ ਨੂੰ ਡੋਬਣ ਨਾ ਇਹ, ਕਿਉਂਕਿ ਪੰਜਾਬ ਸਾਡਾ ਵੱਡਾ ਭਰਾ, ਚਾਹੇ ਇਹਨਾਂ ਨੇ ਅੱਜ ਤਾਈਂ ਕੋਈ ਵੀ ਮੁਸੀਬਤ ਆਈ ਹੈ, ਇਹ ਸਾਡੇ ਨਾਲ ਖੜਦਾ ਆਇਆ ਤੇ ਸਾਡਾ ਵੀ ਫਰਜ਼ ਬਣਦਾ ਸੀ ਇਹਨਾਂ ਨਾਲ ਖੜੀਏ।
ਜੀ। ਤੇ ਜਿਵੇਂ ਸਰਕਾਰ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਮੁੱਖ ਮੰਤਰੀ ਹੋ ਗਏ, ਚਾਹੇ ਉਹਦੇ ਵਿੱਚ ਵਿਧਾਇਕ ਆ ਗਏ, ਮੰਤਰੀ ਆ ਗਏ, ਉਹ ਲੋਕਾਂ ਦੇ ਕੋਲੋਂ ਪੈਸੇ ਇਕੱਠੇ ਕਰ ਕਰਕੇ ਦੇ ਰਹੇ ਨੇ, ਵਲੰਟੀਅਰਾਂ ਨੂੰ ਕਹਿ ਰਹੇ ਨੇ ਕਿ ਭਾਈ ਇਕੱਠਾ ਕਰਕੇ ਸਮਾਨ ਲੈ ਕੇ ਜਾਓ। ਲੱਗਦਾ ਨਹੀਂ ਇਹ ਸਰਕਾਰ ਦਾ ਫਰਜ਼ ਬਣਦਾ ਜਿਹੜਾ ਲੋਕਾਂ ਤੋਂ ਲੈ ਕੇ ਆ ਰਹੇ ਆ ਉਹ ਵੀ?
ਦੇਖੋ ਜੀ, ਸਰਕਾਰ ਨੂੰ ਲੋਕ ਟੈਕਸ ਪੇ ਕਰਦੇ ਨੇ, ਗੱਡੀਆਂ 'ਤੇ ਵੀ ਕਰਦੇ ਨੇ, ਹੋਰ ਸਾਧਨਾਂ 'ਤੇ ਵੀ ਕਰਦੇ ਨੇ।
ਜੀ।
GST ਕਿੰਨੀ ਆ, ਇੰਪਲੀਮੈਂਟ ਕੋਲੇ ਪੈਸਾ ਕਿੰਨਾ ਇਹਨਾਂ ਕੋਲੇ ਜੀ, ਰੂਰਲ ਦੇ ਵਿੱਚ ਕਿੰਨਾ ਕੁ ਪੈਸਾ ਇਕੱਠਾ ਹੁੰਦਾ, ਕਮੇਟੀਆਂ ਬਣੀਆਂ ਹੋਈਆਂ, ਸੰਸਥਾ ਇਕੱਠੀਆਂ, ਵੀ ਉਹਨਾਂ ਕੋਲੇ ਕਿੰਨਾ ਪੈਸਾ।
ਹੂੰ
ਸਰਕਾਰ ਕੋਲੇ ਫੰਡ ਦੀ ਕੋਈ ਕਮੀ ਨਹੀਂ ਜੇ ਆਪਾਂ ਕਹਿ ਦਈਏ, ਬਟ ਲੋਕਾਂ ਤੋਂ ਚਲੋ ਮਦਦ ਮੰਗ ਰਹੇ ਨੇ ਵੀ ਸਾਡੇ ਨਾਲ ਆਓ, ਬੰਦੇ ਘੱਟ ਹੋ ਸਕਦੇ ਨੇ, ਉਹ ਮੰਗ ਲੈਣ ਵੀ ਲੋਕ ਇੱਕ ਬੰਦਾ ਰਲ ਕੇ ਆਪਾਂ ਕਹਿ ਦਈਏ ਜੇ ਉਹ ਨਹੀਂ ਹੱਲ ਕਰ ਸਕਦਾ।
ਜੀ।
ਦੇਖੋ, ਜੇ ਮੈਂ ਕਹਿ ਵੀ ਮੈਂ ਇਕੱਲਾ ਹੱਲ ਕਰੂੰਗਾ, ਇਹ ਪੋਪੂਲੇਸ਼ਨ ਜ਼ਿਆਦਾ ਆ, ਲੋਕਾਂ ਨੂੰ ਮਿਲ ਕੇ ਹੱਲ ਕਰਨਾ ਪੈਣਾ, ਪਰ ਸਰਕਾਰ ਕੋਲੇ ਫੰਡ ਦੀ ਕੋਈ ਕਮੀ ਨਹੀਂ।
ਬਿਲਕੁਲ।
ਇਹ ਤਾਂ ਬਿਲਕੁਲ ਨਲਾਇਕੀ ਆ ਜੇ ਕਹਿੰਦੇ ਵੀ ਐ ਫੰਡ ਹੈ ਨਹੀਂ ਜਾਂ ਹੈ ਨਹੀਂ। ਵਾਕਿਆ ਸੈਂਟਰ ਦੀ ਜਿਹੜੀ ਹੈ ਉਹ ਜਿਹੜੀ ਗੱਲ ਆ ਵੀ ਮਾਨ ਸਾਹਿਬ ਨੇ ਚਿੱਠੀ ਵੀ ਲਿਖੀ, ਕਹਿੰਦੇ ਵੀ ਸੈਂਟਰ ਸਾਨੂੰ ਫੰਡ ਦੇਵੇ, ਉਹ ਸੈਂਟਰ ਦਾ ਵੀ ਫਰਜ਼ ਆ।
ਹੂੰ
ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਇਹਨਾਂ ਨੂੰ ਫੰਡ ਦਿੱਤਾ ਜਾਵੇ, ਪੰਜਾਬ ਨੂੰ ਬਣਦਾ ਹੱਕ ਦਿੱਤਾ ਜਾਵੇ, ਤਾਂ ਕਿ ਜਿਹੜੇ ਆਮ ਲੋਕ ਆ ਤੁਹਾਡੀ ਸਿਆਸਤ ਦੀ ਭੇਟ ਚੜ੍ਹ ਕੇ ਇਹ ਨਾ ਡੁੱਬਣ, ਕਿਉਂਕਿ ਇਹਨਾਂ ਦੀ ਹੈਲਪ ਹੋ ਸਕੇ।
ਬਿਲਕੁਲ ਜੀ।
ਇਹ ਬੇਨਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ, ਠੀਕ ਹੈ, thank you.